ਜੋ ਫੀਡ ਆ ਰਹੀ ਹੈ, ਇਹ ਬਿਲਕੁਲ ਬੇਕਾਰ ਰੈਸਪੀ ਹੈ। ਇਹਦੇ ਵਿੱਚ ਕੱਚਾ ਦਲੀਆ ਹੈ।
ਅੱਜ ਦਾ ਜਿਹੜਾ ਤੁਹਾਡਾ ਮਾਮਲਾ ਹੈ, ਇਸ ਮਾਮਲੇ ਸੰਬੰਧੀ ਤੁਹਾਡਾ ਕੀ ਵਿਊ ਨੇ ਅੱਜ ਦੇ ਉਹ?
ਸਰ, ਅਸ ਅੱਜ ਅਸੀਂ ਜਿਹੜਾ ਮਾਮਲਾ ਲੈ ਕੇ ਆਏ ਹਾਂ, ਉਹ ਫੀਡ ਨੂੰ ਲੈ ਕੇ ਆਏ ਜੀ। ਜਿਹੜੀ ਫੀਡ ਪਿੱਛੋਂ ਆ ਰਹੀ ਹੈ ਸਰਕਾਰ ਵੱਲੋਂ, ਤਾਂ ਉਹ ਬਿਲਕੁਲ ਹੀ ਬੇਕਾਰ ਰੈਸਪੀ ਆ ਰਹੀ ਹੈ, ਜਿਹਨੂੰ ਲੋਕ ਪਸੰਦ ਨਹੀਂ ਕਰ ਰਹੇ, ਨਾ ਬੱਚੇ ਪਸੰਦ ਕਰ ਰਹੇ ਹੈ, ਕਿਉਂਕਿ ਜਿਵੇਂ ਕਿ ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਨੇ। ਖਿਚੜੀ ਹੈ, ਦਲੀਆ ਹੈ, ਉਹਨਾਂ ਉਹ ਕੌੜੇ ਬਣਦੇ ਨੇ। ਜਦੋਂ ਉਸ ਨੂੰ ਹੋਟ ਕੁੱਕ ਮਿਲ ਵਿੱਚ ਬਣਾਇਆ ਜਾਂਦਾ ਹੈ ਤਾਂ ਉਹ ਕੌੜੇ ਬਣਦੇ ਨੇ, ਤਾਂ ਉਸ ਨੂੰ ਖਾਣਾ ਪਸੰਦ ਨਹੀਂ ਕਰਦੇ। ਤਾਂ ਨਾ ਹੀ ਜਿਵੇਂ ਟੇਕ ਹੋਮ ਰਾਸ਼ਨ ਦਿੰਦੇ ਹਾਂ, ਉਹਦੇ ਵਿੱਚ ਵੀ ਲਾਭਪਾਤਰੀ ਉਸ ਨੂੰ ਲਿਜਾਣਾ ਪਸੰਦ ਨਹੀਂ ਕਰਦੇ। ਤਾਂ ਉਸ ਨੂੰ ਲੈ ਕੇ ਅਸੀਂ ਅੱਜ ਹਾਜ਼ਰ ਹੋਏ ਹਾਂ ਵੀ ਇਹ ਜਿਹੜੀ ਫੀਡ ਹੈ, ਇਹ ਬਿਲਕੁਲ ਬੇਕਾਰ ਹੈ, ਇਸ ਨੂੰ ਵਾਪਸ ਕੀਤਾ ਜਾਵੇ। ਸਰਕਾਰ ਇਸ 'ਤੇ ਸਾਡੀ ਸੁਣਵਾਈ ਕਰੇ।
ਮਿੱਠਾ ਦਲੀਆ ਆਇਆ ਸੀ, ਉਹ 'ਚ ਥੋੜ੍ਹੀ ਜਿਹੜੀ ਹੈਗੀ ਆ ਕੁੜੱਤਣ ਪਾਈ ਗਈ ਸੀ। ਉਹ ਜਦੋਂ ਸਾਡੇ ਧਿਆਨ 'ਚ ਆਇਆ, ਉਹਨੂੰ ਅਸੀਂ ਜਿਹੜਾ ਹੈਗਾ ਵਾਪਸ ਭੇਜ ਦਿੱਤਾ ਸੀ ਅਤੇ ਉਹ ਰਿਪਲੇਸ ਕਰਾ ਦਿੱਤਾ ਗਿਆ ਸੀ। ਜੇ ਕੋਈ ਇਸ ਤਰ੍ਹਾਂ ਕੋਈ ਫੀਡ 'ਚ ਕੋਈ ਕਮੀ ਪਾਈ ਜਾਂਦੀ ਆ, ਜੇ ਸਾਡੇ ਕੋਈ ਧਿਆਨ 'ਚ ਆਉਂਦਾ, ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਉਹਨੂੰ ਵਾਪਸ ਕਰਾ ਕੇ ਉਹ ਉਹਦੀ ਜਿਹੜਾ ਹੈਗਾ ਵਧੀਆ ਕੁਆਲਿਟੀ ਦਾ ਜਿਹੜਾ ਹੈਗਾ ਦਲੀਆ ਮੁਹੱਈਆ ਕਰਾ ਦਿੰਦੇ ਉਹਨਾਂ ਨੂੰ।
ਤੇ ਦੂਜਾ ਜਿਹੜਾ ਆਪਣਾ ਅ, ਦਵਾਈਆਂ ਨੂੰ ਲੈ ਕੇ ਇੱਕ ਮਾਮਲਾ ਭਖ ਰਿਹਾ ਹੈ, ਕੀ ਇਹ ਦਵਾਈਆਂ ਅਜੇ ਵਾਪਸ ਮੰਗਾ ਲਈਆਂ ਜਾਂ ਫਿਰ ਜ਼ਿਆਦਾ ਮਤਲਬ ਇਹਨਾਂ ਤੇ ਕੋਈ ਅਗਲਾ ਕਦਮ ਕੋਈ ਚੁੱਕਿਆ ਜਾ ਰਿਹਾ?
ਹਾਂਜੀ। ਨਹੀਂ, ਦੇਖੋ ਜੀ, ਇਸ ਬਲਾਕ 'ਚ ਕੋਈ ਇਸ ਤਰ੍ਹਾਂ ਦੀ ਕੋਈ ਐਕਸਪਾਇਰੀ ਦਵਾਈ ਨਹੀਂ ਵੰਡੀ ਗਈ ਹੈਗੀ। ਇਹ ਲਹਿਰੇ ਦੀ ਬਲਾਕ 'ਚ ਕੁਛ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਵੀ ਦਵਾਈ ਉੱਥੇ ਐਕਸਪਾਇਰੀ ਵੰਡੀ ਗਈ ਹੈ, ਉੱਥੋਂ ਦਾ ਕੋਈ ਹੈਗਾ, ਪਰ ਇਸ ਬਲਾਕ 'ਚ, ਪੂਰੇ ਬਲਾਕ 'ਚ ਕਿਸੇ ਵੀ ਸੈਂਟਰ 'ਚ ਕੋਈ ਵੀ ਐਕਸਪਾਇਰੀ ਦਵਾਈ ਨਹੀਂ ਹੈਗੀ। ਦਵਾਈ ਜਿਹੜੀ ਆਈ ਹੈ ਪ੍ਰੋਪਰ ਜਿਹੜੀ ਹੈਗੀ ਵਰਕਰਾਂ ਨੂੰ ਵੰਡੀ ਗਈ ਹੈ। ਵਰਕਰਾਂ ਦੀ ਮੰਗ ਇਹ ਹੈ ਕਿ ਅਸ- ਜਿਹੜੀ ਦਵਾਈ ਆਉਂਦੀ ਆ I F A syrup ਜਿਹੜੀ ਹੈਗੀ ਆ, ਇਹ ਜਿਹੜਾ ਹੈਗਾ ਵੀ ਹੈਲਥ ਡਿਪਾਰਟਮੈਂਟ ਹੀ ਦਵੇ, ਵੀ ਅਸੀਂ ਨਹੀਂ ਦੇਣੀ ਹੈਗੀ। ਇਹਨਾਂ ਦੀ ਇਹ ਮੰਗ ਹੈਗੀ ਹੈ ਕਿ ਵੀ ਅਸੀਂ ਇਹ ਦਵਾਈ ਨਹੀਂ ਦੇਣੀ ਗੀ, ਵੀ ਜਿਹੜੀ ਆਸ਼ਾ ਵਰਕਰ ਆ ਉਹੀ ਜਿਹੜੀ ਹੈਗੀ ਦਵਾਈ ਬੱਚਿਆਂ ਨੂੰ ਪਿਲਾਵੇ, ਕਿ ਵੀ ਹੈਲਥ ਡਿਪਾਰਟਮੈਂਟ ਦਾ ਕੰਮ ਆ। ਉਹਨਾਂ ਦੀ ਇਹ ਮੰਗ ਹੈ ਵੀ ਸਾਨੂੰ ਇਹ ਕੰਮ ਜਿਹੜਾ ਹੈਗਾ ਵਾਧੂ ਨਾ ਦਿੱਤਾ ਜਾਵੇ।